Budhlada ਵਿਖੇ ਸ੍ਰੀ ਗੁਰੂ ਨਾਨਕ ਦੇਵ ਜੀ ਦਾ ਪ੍ਰਕਾਸ਼ ਦਿਹਾੜਾ ਬੜੀ ਹੀ ਸ਼ਰਧਾ ਅਤੇ ਧੂਮ-ਧਾਮ ਦੇ ਨਾਲ ਮਨਾਇਆ ਗਿਆ। ਇਸ ਮੌਕੇ ਇਲਾਕੇ ਦੀਆਂ ਸੰਗਤਾਂ ਵੱਲੋਂ ਸ੍ਰੀ ਅਖੰਡ ਪਾਠ ਸਾਹਿਬ ਦੇ ਪ੍ਰਕਾਸ਼ ਕਰਵਾਏ ਗਏ। ਇਸ ਮੌਕੇ ਇਲਾਕੇ ਦੀਆਂ ਸੰਗਤਾਂ ਵੱਲੋਂ ਵਿਸ਼ਾਲ ਅਲੌਕਿਕ ਨਗਰ ਕੀਰਤਨ ਵੀ ਕੱਢਿਆ ਗਿਆ, ਜੋ ਮੇਨ ਬਾਜ਼ਾਰਾਂ ਵਿੱਚੋਂ ਦੀ ਹੁੰਦਾ ਹੋਇਆ ਨਵੀਨ ਗੁਰਦੁਆਰਾ ਸਾਹਿਬ ਵਿਖੇ ਆ ਕੇ ਸਮਾਪਤ ਹੋਇਆ। ਇਸ ਵਿਸ਼ਾਲ ਨਗਰ ਕੀਰਤਨ ਵਿੱਚ ਸਮੂਹ ਸਾਧ ਸੰਗਤ ਨੇ ਸ਼ਿਰਕਤ ਕੀਤੀ। ਇਸ ਮੌਕੇ ਅਖਾੜਾ ਗੱਤਕਾ ਪਾਰਟੀ ਵੱਲੋਂ ਆਪਣੇ ਜੌਹਰ ਵੀ ਦਿਖਾਏ ਗਏ। ਇਲਾਕੇ ਦੀਆਂ ਸੰਗਤਾਂ ਵੱਲੋਂ ਨਗਰ ਕੀਰਤਨ ਦੇ ਦੌਰਾਨ ਵੱਖ-ਵੱਖ ਥਾਵਾਂ ਤੇ ਗੁਰੂ ਕੇ ਲੰਗਰ ਵੀ ਲਗਾਏ ਗਏ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਸਭ ਸੰਗਤਾਂ ਨੂੰ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਦੇ ਪੰਜ ਸੌ ਛਪੰਜਵੇਂ ਅਵਤਾਰ ਦਿਹਾੜੇ ਦੀਆਂ ਲੱਖ ਲੱਖ ਵਧਾਈਆਂ ਹੋਣ। ਅੱਜ ਦੇ ਨਗਰ ਕੀਰਤਨ ਗੁਰਦੁਆਰਾ ਸਿੰਘ ਸਭਾ ਨਵੀਨ ਵੱਲੋਂ ਸਮੁੱਚੇ ਇਲਾਕੇ ਦੇ ਸਹਿਯੋਗ ਨਾਲ ਬੁਢਲਾਡਾ ਮੰਡੀ ਦੀ ਪਰਿਕਰਮਾ ਕਰਦਾ ਹੋਇਆ ਨਗਰ ਕੀਰਤਨ ਅੱਜ ਸ਼ਾਮ ਨੂੰ ਠੀਕ ਤਕਰੀਬਨ ਸੱਤ ਵਜੇ ਗੁਰਦੁਆਰਾ ਸਿੰਘ ਸਭਾ ਨਵੀਨ ਵਿਖੇ ਪਹੁੰਚੇਗਾ। ਸਭ ਸੰਗਤਾਂ ਨੂੰ ਅਵਤਾਰ ਪੁਰਬ ਦੀਆਂ ਲੱਖ ਲੱਖ ਵਧਾਈਆਂ। ਗੁਰਦੁਆਰਾ ਸਿੰਘ ਸਭਾ ਨਵੀਨ ਵੱਲੋਂ ਤਿੰਨ, ਚਾਰ ਅਤੇ ਪੰਜ ਤਰੀਕ ਨੂੰ ਪ੍ਰੋਗਰਾਮ ਲਿਖੇ ਗਏ ਹਨ। ਅੱਜ ਅਖੰਡ ਪਾਠ ਸਾਹਿਬ ਪ੍ਰਕਾਸ਼ ਹੋਏ ਨੇ, ਜਿਸ ਦੇ ਭੋਗ ਪੰਜ ਤਰੀਕ ਨੂੰ ਪੈਣਗੇ। ਸਰਬੱਤ ਸੰਗਤਾਂ ਦੇ ਚਰਨਾਂ ਵਿੱਚ ਬੇਨਤੀ ਹੈ ਕਿ ਗੁਰਦੁਆਰਾ ਸਿੰਘ ਸਭਾ ਨਵੀਨ ਵਿਖੇ ਪਹੁੰਚ ਕੇ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਹ ਗੁਰਦੁਆਰਾ ਸਿੰਘ ਸਭਾ ਨਵੀਨ ਚੋਂ ਹਰ ਸਾਲ ਗੁਰੂ ਨਾਨਕ ਦੇਵ ਜੀ ਦਾ ਗੁਰਪੁਰਬ ਬੜੇ ਸ਼ਾਨ ਸ਼ੌਕਤ ਨਾਲ ਮਨਾਇਆ ਜਾਂਦਾ ਹੈ। ਇਸ ਵਾਰ ਵੀ ਗੁਰਪੁਰਬ ਜਿਹੜਾ ਪੰਜ ਤਰੀਕ ਦਾ ਹੈ, ਤਿੰਨ ਤਰੀਕ ਅ, ਮਤਲਬ ਕਈ ਦਿਨਾਂ ਦੇ ਸਮਾਗਮ ਚੱਲ ਰਹੇ ਨੇ। ਅੱਜ ਤਿੰਨ ਤਰੀਕ ਤੋਂ ਇੱਥੇ ਨਗਰ ਕੀਰਤਨ ਚੱਲਿਆ, ਜਿਹੜਾ ਸ਼ਾਨੋ ਸ਼ੌਕਤ ਨਾਲ ਤੁਸੀਂ ਦੇਖ ਹੀ ਰਹੇ ਹੋ ਕਿ ਗਲੀਆਂ ਬਾਜ਼ਾਰਾਂ ਚੋਂ ਹੁੰਦੇ ਹੋਏ ਸਾਰੇ ਸ਼ਹਿਰ 'ਚ ਗੁਰੂ ਸਾਹਿਬ ਦੇ ਦਰਸ਼ਨ ਕਰਾ ਰਹੇ ਆ। ਇਹ ਤੋਂ ਬਾਅਦ ਪੰਜ ਤਰੀਕ ਨੂੰ ਸੰਪੂਰਨ ਸਮਾਪਤੀ ਹੈ। ਸਾ- ਸਾਰਾ ਦਿਨ ਸਮਾਗਮ ਚੱਲਣਗੇ। ਕੀਰਤਨ ਸਮਾਗਮ ਦੇ ਦਰਮਿਆਨ ਅ, ਉਸ ਤੋਂ ਬਾਅਦ ਬਾਹਰੋਂ ਆਏ ਹੋਏ ਰਾਗੀ ਜਥੇ ਪ੍ਰਚਾਰਕ ਪ੍ਰਚਾਰ ਕਰਨਗੇ, ਗੁਰੂ ਸਾਹਿਬ ਨਾਲ ਸੰਗਤ ਨੂੰ ਜੋੜਨ ਦੇ ਯਤਨ ਕਰਨਗੇ। ਸਾਰੀ ਬੁਢਲਾਡਾ ਦੀ ਨਾਨਕ ਨਾਮ ਲੇਵਾ ਸੰਗਤ ਦੇ ਹੱਥ ਚਰਨਾਂ ਵਿੱਚ ਹੱਥ ਜੋੜ ਕੇ ਬੇਨਤੀ ਹੈ ਕਿ ਸਾਰੇ ਤਿੰਨ, ਅੱਜ ਤਿੰਨ ਤਰੀਕ ਹੈ, ਨਗਰ ਕੀਰਤਨ ਚੱਲ ਰਿਹਾ ਹੈ, ਚਾਰ, ਪੰਜ ਦੋ ਦਿਨ ਸਾਰਾ ਪ੍ਰੋਗਰਾਮ ਗੁਰੂ ਸਾਹਿਬ ਦੇ ਚਰਨਾਂ 'ਚ ਗੁਰਦੁਆਰਾ ਸਿੰਘ ਸਭਾ ਨਵੀਨ ਵਿੱਚ ਆ ਕੇ ਗੁਰੂ ਸਾਹਿਬ ਦੀਆਂ ਖੁਸ਼ੀਆਂ ਪ੍ਰਾਪਤ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅਹ ਗੁਰੂ ਮਹਾਰਾਜ ਦੀ ਅਪਾਰ ਕਿਰਪਾ ਜੀ, ਗੁਰੂ ਨਾਨਕ ਦੇਵ ਦਾ ਜਨਮ ਦਿਨ ਮਨਾ ਰਹੇ ਹਾਂ ਜੀ ਪੂਰੀ ਧੂਮਧਾਮ ਨਾਲ ਜੀ। ਦੇਖੋ ਜੀ, ਸਾਨੂੰ ਹੁਣ ਤਕਰੀਬਨ ਗੁਰਦੁਆਰੇ ਨਾਲ ਜੁੜੇ ਬਹੁਤ ਸਾਲ ਹੋ ਗਏ, ਤਕਰੀਬਨ ਸਾਡਾ ਹੁਣ ਦਸਵਾਂ ਲੰਗਰ ਹੈ ਜੀ। ਅਸੀਂ ਮਹਾਰਾਜ ਤੋਂ ਇਹੀ ਅਰਦਾਸ ਕਰਦੇ ਹਾਂ ਵੀ ਸੱਚੇ ਪਾਤਸ਼ਾਹ ਤੂੰ ਸਾਡੇ ਤੋਂ ਸੇਵਾ ਕਰਾਈ ਜਾਈ, ਸੱਚੇ ਪਾਤਸ਼ਾਹ ਅਹ ਦੁੱਖ ਦੀ ਘੜੀ ਨਾ ਦੇਖਣ ਜੀ, ਜਿਵੇਂ ਸੌ ਦੁੱਖ ਕੈਸਾ ਪਾਵੈ। ਅਸੀਂ ਹਰ ਵਾਰੀ ਸ਼ਬਦ ਵੀ ਇਹੀ ਕਹਿੰਦੇ ਆ ਵੀ ਬਾਬਾ ਜੀ, ਲੰਗਰ ਤੁਸੀਂ ਜਿੰਨਾ ਮਰਜ਼ੀ ਲਵਾ ਲਿਓ, ਸਾਡੇ ਤੋਂ ਕੋਈ ਚੱਕਰ ਨਹੀਂਗਾ, ਪਰਮਾਤਮਾ ਆਪ ਆ ਕੇ ਸਾਡੇ 'ਚ ਸਾਡੇ ਤੋਂ ਆਪ ਕਰਵਾਉਂਦਾ। ਅਸੀਂ ਇੰਨੀ ਕਹਿੰਦੇ ਆ ਜੀ ਬਸ ਵੀ ਪਰਮਾਤਮਾ ਸਾਨੂੰ ਚੜ੍ਹਦੀ ਕਲਾ ਤੇ ਸੰਗਤ ਨੂੰ ਵੀ ਚੜ੍ਹਦੀ ਕਲਾ ਤੇ ਮਿਲਵਰਤਨ ਵੀ ਚੜ੍ਹਦੀ ਕਲਾ, ਭਰਾਵਾਂ 'ਚ ਵੀ ਪਿਆਰ, ਸਭ 'ਚ ਮੇਲ ਜੋਲ ਰਹੇ ਸਾਡਾ।